ਬੰਦਾ ਕਦੀ ਵੀ ਹਾਰਦਾ ਨਹੀਂਗਾ, ਜਾਂ ਜਿੱਤਦਾ ਹੈ ਤੇ ਜਾਂ ਸਿੱਖਦਾ ਹੈ। ਅਸੀਂ ਵੀ ਸਿੱਖਦੇ ਸਿੱਖਦੇ ਅੱਗੇ ਵਧ ਰਹੇ ਹਾਂ। ਅੱਜ ਅਸੀਂ ਖੜ੍ਹੇ ਹਾਂ ਪੰਡੋਰੀ ਗੋਲਾ ਪਿੰਡ ਦੇ ਵਿੱਚ, ਨਿਰਮਲ ਸਿੰਘ ਜੀ ਦਾ ਜਿਹੜਾ ਅਸੀਂ ਸੁਪਨਿਆਂ ਦਾ ਘਰ ਉਹਨਾਂ ਦਾ ਜਿਹੜਾ ਤਿਆਰ ਕਰ ਰਹੇ ਹਾਂ, ਉਹਦੇ ਵਿੱਚ ਅਸੀਂ ਸਾਰੀਆਂ ਨੀਹਾਂ ਭਰ ਕੇ ਲਗਭਗ 7, 7.5 ਫੁੱਟ ਡੂੰਘੀਆਂ ਨੀਹਾਂ ਭਰ ਕੇ ਉਸ ਤੋਂ ਉੱਪਰ ਪਿੱਲਰ ਖੜ੍ਹੇ ਕਰਕੇ ਟਾਈ ਬੀਮ ਦਾ ਕੰਪਲੀਟ ਹੋ ਚੁੱਕਾ। ਹੁਣ ਅਸੀਂ ਪਹੁੰਚ ਗਏ ਹਾਂ ਭਰਤੀ ਪਾਉਣ ਦੇ ਲੈਵਲ ਤੇ। ਭਰਤੀ ਤੋਂ ਪਹਿਲਾਂ ਜਿਹੜੀਆਂ ਥੱਲੇ ਨੀਹਾਂ ਵਾ ਨਾ, ਜਿਹੜੀਆਂ ਨੀਹਾਂ ਦੀ ਸਲਾਬ ਬਾਹਰ ਜਾਂਦੀ ਆ ਬਾਅਦ ਵਿੱਚ ਆਉਣ ਵਾਲੇ ਸਮੇਂ 'ਚ, ਥੱਲਿਓਂ ਪਲਸਤਰ ਲੋਕਾਂ ਦਾ ਖਰਾਬ ਹੋਇਆ ਹੁੰਦਾ ਵਾ, ਪੇਂਟ ਹੋਇਆ ਖਰਾਬ ਹੁੰਦਾ, ਉਹਦੇ ਵਾਸਤੇ ਅਸੀਂ ਵਾਟਰ ਪ੍ਰੂਫਿੰਗ ਕਰ ਰਹੇ ਹਾਂ ਥੱਲਿਓਂ ਪਹਿਲਾਂ ਨੀਹਾਂ ਨੂੰ ਅੰਦਰਲੀ ਸਾਈਡ ਤੋਂ। ਉਹਦੇ ਵਾਸਤੇ ਕੈਮੀਕਲ ਲਿਆਂਦੇ ਨੇ ਦੋ, ਔਰ ਇਹ ਹੈਗਾ ਵਾ URP। ਇਹ ਕੈਮੀਕਲ ਜਿਹੜਾ ਵਾ 1.5 ਕਿਲੋ ਸੀਮੈਂਟ ਦੇ ਵਿੱਚ 1 ਲੀਟਰ ਪਾ ਕੇ ਤੇ ਉਹਦੇ ਨਾਲ ਅਸੀਂ ਉਹ ਡਬਲ ਕੋਟ ਦੀਵਾਰ ਦੇ ਉੱਤੇ ਮਾਰਨਾ ਸ਼ੁਰੂ ਕੀਤਾ। ਅੰਦਰਲੀ ਸਾਈਡ ਤੋਂ ਵਾਟਰ ਪ੍ਰੂਫਿੰਗ ਕਰ ਰਹੇ ਹਾਂ। ਔਰ ਦੂਸਰਾ ਕੈਮੀਕਲ ਇਹ ਆ LW plus, ਔਰ ਇਹ ਅਸੀਂ 200 ml ਇੱਕ ਬੋਰੀ ਦੇ ਵਿੱਚ ਪਾ ਕੇ ਉਹਨੂੰ ਨੀਚੇ ਪਲਸਤਰ ਕਰਾਂਗੇ। ਜਿਹੜੀ ਸਲਾਬ ਬਾਹਰ ਨਾ ਜਾਵੇ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਪੇਂਟ ਖਰਾਬ ਨਾ ਹੋਵੇ, ਉਹਦਾ ਪੂਰਾ ਸਲਾਬ ਦਾ ਧਿਆਨ ਰੱਖ ਕੇ ਅਸੀਂ ਜਿਹੜਾ ਕਿ ਕੰਮ ਕਰ ਰਹੇ ਹਾਂ। ਕਿਉਂਕਿ ਸਲਾਬ ਦੀ ਜਦੋਂ ਵੇਖੀਦਾ ਵਾ ਵੀ ਇੰਨਾ ਪੈਸਾ ਲੋਕਾਂ ਦਾ ਲੱਗਾ ਹੁੰਦਾ ਆ, ਉਸ ਤੋਂ ਬਾਅਦ ਚ ਨੀਹਾਂ ਜਿਹੜੀਆਂ ਵਾ ਉਹ ਨੀਹਾਂ ਦੀ ਸਲਾਬ ਉੱਪਰ ਨੂੰ ਜਾਂਦੀ ਆ, ਪਲਸਤਰ ਖਰਾਬ ਹੋ ਜਾਂਦਾ ਹੈ, ਰੰਗ ਖਰਾਬ ਹੁੰਦਾ ਵਾ, ਔਰ ਇਸ ਨੂੰ ਵਧੀਆ ਢੰਗ ਨਾਲ ਕਰਨ ਵਾਸਤੇ ਜਿਹੜਾ ਵਾ ਅਸੀਂ ਕਰ ਰਹੇ ਹਾਂ। ਹੁਣ ਉੱਪਰ ਅਸੀਂ ਡੈਂਪ ਪ੍ਰੂਫ ਪਾਵਾਂਗੇ, ਭਰਤੀ ਤੋਂ ਬਾਅਦ ਚ ਫਿਰ ਉੱਪਰ ਚਿਣਾਈ ਸ਼ੁਰੂ ਕਰਾਂਗੇ ਔਰ ਫਿਰ ਤੁਹਾਨੂੰ ਅਗਲੀ ਅਪਡੇਟ ਜਿਹੜੀ ਆ ਉਹ ਦਵਾਂਗੇ। Thank you.